ਲਓ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਕਰਦੇ ਹਾਂ ਸਪਰੇਅ ਤੇ ਆਪਾਂ ਚੱਲਦੇ ਹਾਂ ਪਹਿਲਾਂ ਤੇਲ ਲੈਣ।
ਹਾਂ,
ਟਰੈਕਟਰ 'ਚ ਹੈ ਨਹੀਂ ਤੇਲ, ਪਹਿਲਾਂ ਆਪਾਂ ਤੇਲ ਲਿਆਉਂਦੇ ਹਾਂ, ਫਿਰ ਟਰੈਕਟਰ ਤਾਂ ਵਗ ਗਿਆ ਮੋਟਰ ਤੇ, ਤੇ ਫਿਰ ਆਪਾਂ ਕੈਨੀ ਪਾਣੀ ਦੀ ਲੈ ਜਾਂਗੇ ਕਿਉਂਕਿ ਦਵਾਈ ਘੋਲਣ ਨੂੰ ਤਾਜ਼ੇ ਪਾਣੀ ਦੀ। ਤੇ ਚਲੋ ਆਪਾਂ ਤੇਲ ਪਾਉਣ ਚੱਲਦੇ ਹਾਂ ਪਹਿਲਾਂ ਕੈਨੀ 'ਚ। ਤੇ ਲੋ ਜੀ, ਉਹ ਜਾ ਰਹੀ ਆਪਣੀ ਟੈਂਕੀ। ਬਸ ਆਪਾਂ ਪਾਣੀ ਲੈ ਕੇ ਜਾ ਰਹੇ ਹਾਂ, ਤੇਲ ਦਾ ਕਹਿੰਦੇ ਸਰ ਗਿਆ, ਤੇਲ ਕਹਿੰਦਾ ਹੈਗਾ ਟਰੈਕਟਰ 'ਚ। ਤੇ ਬਾਕੀ ਆਪਾਂ ਬਸ ਹੁਣ ਪਾਣੀ ਲੈ ਕੇ ਜਾ ਰਹੇ ਹਾਂ, ਕੈਨੀ ਭਰੀ ਪਈ ਆ। ਤੇ ਬਸ ਉੱਥੇ ਜਾ ਕੇ ਇਹ ਦਵਾਈ, ਇਹਦੇ ਡੈਡੀ ਦਵਾਈ ਘੋਲੂਗਾ ਤੇ ਆਪਾਂ ਭਰਾਂਗੇ ਟੈਂਕੀ ਚੁਬੱਚੇ ਚੋਂ। ਚੱਕ ਦਿਓ ਫਟੇ, ਅੱਜ ਆ ਜਾਓ ਜਿਹਨੇ ਸਪਰੇਅ ਕਰਾਣੀ ਆ ਹਨਾ, ਸਹਾਰਾ ਲਾਣਾ ਜਿਹਨੇ, ਆ ਜਾਓ ਭਾਈ, ਮੋਟਰ ਤੇ ਸਿੱਧਾ ਪਹੁੰਚ ਜਿਓ। ਤੇ ਲੋ ਵੀ ਮਿੱਤਰੋ, ਆਪਾਂ ਹੋ ਗਏ ਟਰੈਕਟਰ ਤੇ ਸ਼ਿਫਟ। ਆਪਾਂ ਉੱਥੋਂ ਮੋਟਰ ਤੋਂ ਆਪਾਂ ਪਾਣੀ ਭਰ ਲਿਆਂਦੇ ਆਨੇ, ਉਹ ਦਵਾਈ ਘੋਲਦੇ ਆ ਉੱਧਰ। ਤੇ ਬਾਕੀ ਛੇ ਸੌ ਲੀਟਰ ਕਰਨਾ ਅੱਧੇ ਕੁ ਟੈਂਕੀ, ਕਿਉਂਕਿ ਤਿੰਨ ਕਿੱਲਿਆਂ 'ਚ ਸਪਰੇਅ ਕਰਨੀ ਆ ਆਪਾਂ। ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਭਰਦੇ ਆ ਆਪਾਂ, ਕਿਵੇਂ ਨਹੀਂ। ਤੇ ਚਲੋ ਚੁਬੱਚੇ 'ਚੋਂ ਭਰਾਂਗੇ ਆਪਾਂ ਜਾ ਕੇ। ਤੇ ਲੋ ਜੀ, ਹੋ ਗਿਆ ਪ੍ਰੋਸੈਸ ਪਾਣੀ ਭਰਨ ਦਾ ਸ਼ੁਰੂ। ਤੇ ਬਾਕੀ ਚੱਲ ਰਿਹਾ ਪਾਣੀ ਪੂਰਾ। ਮਾੜੇ ਉਹ ਰੇਸ ਤਾਂ ਨਹੀਂ ਕਰਦੇ ਆਪਾਂ, ਬਸ ਇੰਨਾ ਕੁ ਵਾਧੂ ਆ ਰੇਸ। ਠੀਕ ਆ ਵੀਰੇ, ਚੱਲ ਰਿਹਾ?
ਹਾਂ, ਚੱਲ ਰਿਹਾ, ਆਵਾਜ਼ ਆ ਰਹੀ ਆ ਆਪਣੀ ਯਾਰ।
ਵਾਹ, ਠੀਕ ਹੈ ਜੀ। ਤੇ ਬਸ ਆਪਾਂ ਛੇ ਸੌ ਭਰਨਾ। ਹੌਲੀ ਹੋਈ ਆਪਾਂ ਇੰਨਾ ਕੁ ਭਰਨਾ।
ਛੇ ਸੌ ਆਉਣਾ, ਤਿੰਨ ਕਿੱਲਿਆਂ ਦੀ ਕਰਨੀ ਆ ਬਸ।
ਹਾਂ, ਛੇ ਸੌ। ਤੇ ਬਾਕੀ ਤੁਹਾਨੂੰ ਭਰ ਕੇ ਮਿਲਦੇ ਆਪਾਂ।
ਲਓ ਵੀ ਮਿੱਤਰੋ, ਤੇ ਦਵਾਈ ਪੈ ਗਈ ਵਿੱਚ, ਤੇ ਦਵਾਈ ਤੁਹਾਨੂੰ ਚੈੱਕ ਕਰਾਉਂਦੇ ਆ ਵੀ ਕਿਹੜੀ ਪਾਈ ਆਪਾਂ ਨੇ। ਤੇ ਆਪਾਂ ਨੇ ਐਤਕੀ ਪਾਣੀ ਤੋਂ ਪਹਿਲਾਂ ਕਰੀ ਆ, ਪਿੱਛੇ ਨਾ ਆਪਣੇ ਕਾਮਯਾਬ ਨਹੀਂ ਰਹੀ ਸੀਗੀ। ਲਓ ਜੀ ਮਿੱਤਰੋ, ਬਕੀਰਾ ਪਾਈ ਆ, ਠੀਕ ਆ ਜੀ। ਬਾਕੀ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਮਿੱਤਰੋ ਸਾਡੀਆਂ ਨੂੰ। ਤੇ ਦੇਖੋ ਹਲੇ ਸਵੇਰ ਦਾ ਟਾਈਮ ਆ, ਸੱਜਰੇ ਸੱਜਰੇ ਸਪਰੇਅ ਦਾ ਨਿਬੇੜ ਦੇਣਾ। ਇੱਕ ਤਾਂ ਫਿਰ ਮੇਰੀ ਸਿਹਤ ਨਹੀਂ ਠੀਕ ਮਿੱਤਰੋ, ਘਮੇਰ ਆਉਂਦੀ ਆ ਤੇ ਬੁਖਾਰ, ਫਿਰ ਦਵਾਈ ਲਿਆਵਾਂਗੇ ਰਿਪੋਰਟਾਂ ਕਰਾ ਕੇ। ਤੇ ਆ ਤਿੰਨ ਕਿੱਲਿਆਂ 'ਚ ਕਰਨੀ ਆ ਸਪਰੇਅ, ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਤੇ ਲੋ ਜੀ, ਖੋਲਣ ਲੱਗ ਗਏ ਪੈਪ। ਤੇ ਬਾਕੀ ਪਹਿਲਾਂ ਉਹ ਕਿੱਲਾ ਕੱਢ ਕੇ ਲਿਆਵਾਂਗੇ, ਫਿਰ ਇੱਥੇ ਲੱਗਾਂਗੇ। ਬਾਕੀ ਆਪਾਂ ਹੈਗੇ ਇੱਥੇ ਡਿਊਟੀ ਨੇ, ਆਪਾਂ ਪੈਪ ਖੋਲਾਂਗੇ ਤੇ ਨਾਲ ਦੀ ਨਾਲ ਲੈ ਕੇ ਜਾਈ ਜਾ ਰਹੇ ਹਾਂ। ਤੇ ਲੋ ਜੀ, ਹੋ ਗਿਆ ਸ਼ੁਰੂ ਕੰਮ ਸਪਰੇਅ ਦਾ ਵੀ। ਤੇ ਬਾਕੀ ਬਸ ਤਿੰਨ ਕਿੱਲਿਆਂ ਦਾ ਨਿਬੇੜ ਦਿੰਦੇ ਆ।
ਤੇ ਬਾਬੇ ਉਧਰ ਤਾਂ ਨਵੇੜਿਆ ਏ, ਤੇ ਬਾਕੀ ਇੱਧਰ ਚੱਲ ਰਿਹਾ ਕੰਮ। ਇੱਧਰ ਇੱਧਰ ਕਿੱਲਿਆਂ 'ਚ, ਉਹ ਇੱਕ ਕਿੱਲਾ ਦਾ ਆਪਣਾ, ਬਾਕੀ ਇੱਧਰ ਚੱਲ ਰਿਹਾ, ਮਸਾਂ ਨਵੇੜ ਦੇਣਾ। ਉਹ ਵਾਹਿਗੁਰੂ। ਤੇ ਬਸ ਇਹ ਤੋਂ ਬਾਅਦ ਵਿਹਲੇ ਆਪਾਂ। ਕੋਈ ਤਿੰਨ ਬੰਦੇ, ਚਾਰ ਬੰਦੇ ਹੋ ਗਏ ਆਪਾਂ, ਤਿੰਨ ਤਾਂ ਉਹ ਹੋ ਗਏ, ਇੱਕ ਮੈਂ ਹੋ ਗਿਆ। ਠੀਕ ਹੈ ਜੀ। ਤੇ ਲੋ ਜੀ ਨਬੇੜ ਕੇ ਆ ਗਏ ਸਪਰੇਅ ਦਾ, ਬਾਕੀ ਰੋਟੀ ਖਾਣ ਲੱਗੇ ਆ ਜੀ। ਤੇ ਲੋ ਜੀ ਮਿੱਤਰੋ, ਚੱਲੇ ਆਪਾਂ ਦਵਾਈ ਲੈਣ ਸਿੱਧਾ ਡਾਕਟਰ ਕੋਲ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ, ਇਹਦੇ ਲਵਾਉਂਦੇ ਆ ਸੂਈ। ਦਿਖਦਾ ਆ ਆਏ ਹਾਂ ਬੈਟਰੀ ਵਾਲਾ ਓਏ। ਤੇ ਚਲੋ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਇਹਦੇ ਅੱਜ ਸੂਈ ਲਵਾਉਂਦੇ ਆ ਮੁੰਡੇ ਦੇ। ਤੇ ਚਲੋ ਉੱਥੇ ਜਾ ਕੇ ਮਿਲਦੇ ਆ।
ਇਹ ਵੀ ਤਲੀਆਂ ਹੋਈਆਂ ਚੀਜ਼ਾਂ ਬਿਲਕੁਲ ਹੀ ਬੰਦ। ਇਹੀ ਆ ਛੇ ਮਹੀਨੇ ਮਿਨੀਮਮ। ਇਹ ਤਿੰਨਾਂ ਦੀ ਖੁਰਾਕ ਸਵੇਰੇ ਸ਼ਾਮ ਰੋਟੀ। ਠੀਕ ਹੈ ਜੀ। ਚਾਹ ਘਟਾਉਣੀ ਆ ਬਿਲਕੁਲ, ਠੀਕ ਆ।
ਹੈਗੀ ਆ ਜੀ।
ਚਾਹ ਘਟਾਉਣੀ।
ਤੇ ਲੋ ਜੀ ਦਵਾਈ ਲੈ ਕੇ ਲੰਘਿਆ, ਤੇ ਬਾਕੀ ਆ ਰੈਲੀ ਨਿਕਲ ਰਿਹਾ ਵੀਰੇ ਝਾੜੂ ਵਾਲਿਆਂ ਦੇ।
ਝਾੜੂ ਝਾੜੂ ਕਰਦੇ ਨੇ, ਨਾਲੇ ਇੰਨਾ ਧੱਕਾ ਕਰਿਆ ਝਾੜੂ ਸਰਕਾਰ ਨੇ।
ਝਾੜੂ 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 ਕਹਿੰਦੇ ਝਾੜੂ ਅਸੀਂ। ਤੇ ਬਾਕੀ ਬਸ ਚੱਲੇ ਆ ਘਰ ਨੂੰ, ਦਵਾਈ ਲਿਆਏ ਤੇ ਤੇ ਬਾਕੀ ਇਹਨਾਂ ਦੇ ਲੱਛਣ ਦੇਖ ਰਹੇ ਆ ਕੀ ਕਰਦੇ ਆ ਕੀ ਨਹੀਂ। ਤੇ ਬਾਕੀ ਤੁਹਾਨੂੰ ਬਸ ਪਿੰਡ ਜਾ ਕੇ ਮਿਲਦੇ ਆ ਸਿੱਧਾ। ਤੇ ਲੋ ਜੀ ਏਟੀਐਮ 'ਚ ਪਹਿਲਾਂ ਪੈਸੇ ਕਢਾ ਲਈਏ, ਫਿਰ ਚੱਲਦੇ ਆ ਘਰ ਨੂੰ। ਮਿੱਤਰੋ ਉੱਧਰ ਨਿਕਲ ਲੈਣੀ ਹੋ, ਇੱਧਰ ਏਟੀਐਮ 'ਚ ਆ ਗਏ, ਇੱਧਰ ਦੇਖਦੇ ਆ ਕਢਾ ਕੇ ਜੇ ਨਿਕਲ ਗਏ। ਉੱਧਰ ਚੱਲਿਆ ਨਹੀਂ ਏਟੀਐਮ, ਇੱਧਰ ਚਲਾ ਕੇ ਦੇਖਦੇ ਆ। ਤੇ ਲੋ ਜੀ ਇਹਨੇ ਤਾਂ ਕੱਢ ਤੇ ਪੈਸੇ, ਚੈੱਕ ਕਰੋ, ਉਹਨੇ ਨਹੀਂ ਕੱਢੇ, ਇਹਨੇ ਕੱਢ ਤੇ। ਚੱਲ ਵਧੀਆ, ਚਾ ਹੋਰ ਕਢਾ ਲਾ ਹਨਾ, ਹੋਰ ਕਢਾ ਲਈਏ।
ਹੂੰ
ਤੇ ਲੋ ਜੀ ਮੋਟਰ ਤੇ ਪਹੁੰਚ ਗਏ ਵੀਡੀਓ ਬਣਾਉਣ, ਤੇ ਆਪਣੇ ਆਹ ਦਰਖਤ ਤੇ ਲੱਗੇ ਹੋਏ ਤੇ ਕਿੰਨੂ ਆਪਾਂ ਦੋ ਤੋੜ ਲਏ, ਠੀਕ ਹੈ। ਤੇ ਬਾਕੀ ਘਰ ਤੋਂ ਲਿਆਏ ਤੇ ਕਿੰਨੂ ਸੰਗਤਰੇ ਪਰ। ਬਾਕੀ ਹੁਣ ਵੀਡੀਓ ਬਣਾਉਂਦੇ ਹਾਂ ਆਪਾਂ, ਛੋਟਾ ਬਲੌਗ, ਮਤਲਬ ਆਪਣੇ ਫਨੀ ਬਲੌਗਸ ਬਣਾਉਂਦੇ ਹਾਂ, ਤੇ ਤੁਹਾਨੂੰ ਦਿਖਾਉਂਦੇ ਹਾਂ।
ਰਿਹਾ ਰੁਝਾਨ ਬਲੌਕ ਸੰਮਤੀ ਦਾ ਤੇ ਹੱਥ ਪੰਜੇ ਦੀ ਰੈਲੀ ਨਿਕਲ ਰਹੀ ਹੈ।
ਹੱਥ ਪੰਜਾ
ਚੈੱਕ ਆਊਟ ਕਰ ਸਕਦੇ ਹੋ ਤੁਸੀਂ ਕਿਵੇਂ ਲੋਕ ਲੱਗੇ ਹੋਏ ਨੇ ਲਾਈਨਾਂ 'ਚ। ਜਦ ਇਹਦੀ ਗੌਰਮੈਂਟ ਹੁੰਦੀ ਆ ਉਦੋਂ ਇਹ ਨਹੀਂ ਹਾਲ ਪੁੱਛਦੇ, ਪਰ ਹੁਣ ਫੇਰ ਆਪਣੇ ਵਾਲੇ ਲੱਗੇ ਹੋਏ ਨੇ ਸਾਰੇ। ਦੇਖੋ ਜੀ, ਕਰ ਸਕਦੇ ਹੋ ਚੈੱਕ ਆਊਟ।
ਲੱਗਦੇ ਬਹੁਤ ਆ ਪਿੱਛੇ ਨਾ ਲੋਕ,
ਪਿੱਛੇ ਬਹੁਤ ਲੱਗਦੇ ਨੇ, ਚਾਹੇ ਹੁਣ ਆਪਾਂ ਝਾੜੂ ਸਰਕਾਰ ਦੀ ਗੱਲ ਕਰ ਲਈਏ, ਉਹਨੇ ਵੀ ਨਹੀਂ ਕੋਈ ਡੱਕਾ ਤੋੜਿਆ।
ਆਹੀ ਦੇਖ ਲੈ ਕਿੰਨੀਆਂ ਗੱਡੀਆਂ ਮੁੱਕਦੀਆਂ ਨਹੀਂ ਲੈਣ।
ਹਾਂ ਲਓ ਦੇਖੋ, ਐਂ ਚੈੱਕ ਆਊਟ ਕਰੋ। ਹੁਣ ਪਿੱਛੇ ਜਾ ਕੇ ਆ ਫੇਰ ਆ ਗਈਆਂ ਦੋ ਚਾਰ ਗੱਡੀਆਂ ਹੋਰ, ਛੋਟੀਆਂ ਵਿਚਾਰੀਆਂ। ਲਓ ਜੀ, ਆਹ ਹਾਲ ਆ ਲੋਕਾਂ ਦੇ। ਲਓ ਹਲੇ ਹੋਰ ਦੇਖ ਸਕਦੇ ਹੋ। ਲੈ ਲੈ ਲਓ ਜੀ,
ਹਾਂ, ਹੋਰ ਆ ਰਹੀਆਂ ਪਿੱਛੇ, ਹੋਰ
ਪਿੱਛੇ ਹੋਰ ਆਈ ਜਾ ਰਹੀਆਂ ਨੇ ਜੀ ਇੱਥੇ ਗੱਡੀਆਂ। ਬਾਕੀ ਭਾਈ ਤੁਸੀਂ ਗਾਹਾਂ ਤੱਕ ਲੋਕ ਜਾਂਦੇ ਨੇ, ਇੱਧਰ ਤੱਕ ਕੁਛ ਨਹੀਂ ਕਹਿ ਸਕਦੇ। ਆਪਣੇ ਉਹ ਲੋਕ ਨੇ ਜਿਹੜੇ ਬਣਾਉਂਦੇ ਨੇ ਇਹਨਾਂ ਨੂੰ, ਬਾਅਦ 'ਚੋਂ ਆਪਣੇ ਉਹ ਗਾਲਾਂ ਕੱਢੀ ਜਾਂਦੇ ਨੇ। ਕੋਈ ਸਟੈਂਡ ਨਹੀਂ, ਕੁਛ ਨਹੀਂ। ਅਤੇ ਆਪਣੀ ਵੀਡੀਓ ਦਾ ਕੰਮ ਕੰਪਲੀਟ ਹੋ ਗਿਆ, ਆਪਾਂ ਛੱਡੀਏ ਇਹਨਾਂ ਨੂੰ, ਆਪਾਂ ਆਪਣੇ ਕੰਮ ਤੱਕ ਕੰਮ ਧਿਆਨ ਰੱਖੀਏ। ਅਤੇ ਮਿੱਤਰੋ ਮਾਈਕਾਂ ਆਪਾਂ ਨੇ ਬੰਦ ਕਰ ਦਿੱਤੀਆਂ ਅਤੇ ਚੱਕ ਮਿੱਤਰਾ ਸਟੈਂਡ, ਹੁਣ ਆਪਾਂ ਚੱਲੀਏ ਘਰ ਨੂੰ, ਫਿਰ ਡੰਗਰ ਵੱਛੇ ਦਾ ਵੀ ਸਾਂਭਣਾ ਜਾ ਕੇ। ਅਤੇ ਸ਼ਲਗਮਾਂ ਦਾ ਜਾਂ ਮੈਡਾ ਵਧੀਆ ਨਹੀਂ ਆਇਆ, ਪਤਾ ਨਹੀਂ।
ਸਟੈਂਡ ਆਪਣਾ ਹੈਗਾ ਡੀ ਟੈਕ ਦਾ ਮਿੱਤਰੋ।
ਡੀਜੀ ਟੈਕ ਦਾ ਸਟੈਂਡ ਆ ਮਿੱਤਰੋ, ਆਪਾਂ ਨੂੰ ਤੇਰਾਂ ਸੌ ਦਾ ਦਿਆ ਸੀਗਾ, ਚੌਦਾਂ ਸੌ ਦਾ,
ਹੂੰ ਪੰਦਰਾਂ ਸੌ ਦਾ।
ਪੰਦਰਾਂ ਸੌ ਦਿਆ ਦੀ, ਪੰਦਰਾਂ ਸੌ ਦਾ ਸਟੈਂਡ ਦਿਆ ਤੀ ਮਿੱਤਰੋ।
ਹੋਰ।
ਅਤੇ ਇਕੱਤੀ ਸੌ ਦੀਆਂ ਮੈਕਾਂ ਦੀਆਂ ਦੀ ਆਪਾਂ ਨੂੰ ਛੇ ਮਹੀਨੇ ਦੀ ਗਾਰੰਟੀ ਗੱਲ। ਅਤੇ ਸਪੋਰਟ ਜ਼ਰੂਰ ਕਰਿਆ ਕਰੋ ਮਿੱਤਰੋ। ਬਾਕੀ ਹੁਣ ਜ਼ਿਆਦਾ ਸਬਜ਼ੀ ਚੱਲ ਜਾਣਗੀਆਂ, ਇਹਦੀਆਂ ਵੀ ਤੁਹਾਨੂੰ ਅਪਡੇਟ ਦੇਵਾਂਗੇ। ਅਤੇ ਅੱਜ ਆਪਾਂ ਨੇ ਵਕੀਰਾ ਦੀ Sparay ਕਰੀ ਆ ਮਿੱਤਰੋ ਤਿੰਨ ਕਿੱਲਿਆਂ 'ਚ ਆਪਣੇ 'ਚ ਅੱਠ ਸੌ ਛੱਬੀ 'ਚ। ਗੁੱਲੀ ਡੰਡਾ ਤਾਂ ਕਾਫੀ ਵੱਧ ਚੁੱਕਿਆ ਅੱਗੇ ਨਾਲੋਂ, ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਪਰ ਸਪੋਰਟ ਕਰਿਓ ਮਿੱਤਰੋ ਆਪਾਂ ਨੂੰ ਜ਼ਰੂਰ, ਅਤੇ ਵਲੌਗ ਜ਼ਰੂਰ ਸਪੋਰਟ ਕਰਿਆ ਕਰੋ, ਬੜੇ ਵਲੌਗ ਵੀ ਸਪੋਰਟ ਕਰਿਆ ਕਰੋ। ਅਤੇ ਛੋਟੇ ਆਪਾਂ ਪਾਉਂਦੇ ਹੁੰਦੇ ਹਾਂ, ਉਹ 'ਚ ਆਪਾਂ ਥੋੜ੍ਹੀਆਂ ਥੋੜ੍ਹੀਆਂ ਹਿੰਟਾਂ ਦੇ ਦਿੰਦੇ ਹਾਂ, ਅਤੇ ਬੜੇ ਵਲੌਗ 'ਚ ਕੀ ਹੋਊਗਾ। ਅਤੇ ਜ਼ਰੂਰ ਲਾਈਕ ਕਰਿਆ ਕਰੋ ਮਿੱਤਰੋ। ਅਤੇ ਉਹ ਦੇਖੋ ਜੀ ਪਿੰਡਾਂ ਦੇ ਪੈਰਾਮਿਡ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਲੋ ਜੀ, ਮੈਸਾਂ ਦੀ ਵੀ ਆਪਣੀ ਡਿਊਟੀ ਲੱਗ ਗਈ। ਤੇ ਬਾਕੀ ਉਹ ਚੈੱਕ ਕਰੋ ਕਿਵੇਂ ਲੱਗੀ ਹੋਈ ਖੇਡਣ ਕੁੱਤੀ, ਉਹ ਕੱਟੀ ਨਾਲ ਲੱਗੀ ਹੋਈ ਖੇਡਣ, ਪਤਾ ਨਹੀਂ ਕੀ। ਓਏ ਚੁੱਪ ਜਾ। ਤੇ ਬਾਕੀ ਲੱਗੀ ਹੋਈ ਇੱਧਰ, ਦੂਜਾ ਕੁੱਤਾ ਭੌਂਕ ਗਿਆ ਤਾ। ਤੇ ਬਾਕੀ ਬਸ ਆ ਮੈਸਾਂ ਰਹਿ ਗਈਆਂ, ਬਸ ਆ ਵੀ ਅੰਦਰ ਕਰ ਦੀ। ਤੇ ਬਾਕੀ ਉਹ ਤੋਂ ਬਾਅਦ ਆਪਾਂ ਵੀਰੇ ਕੋਲ ਚੱਲਦੇ ਹਾਂ। ਤੇ ਲੋ ਜੀ, ਵੀਰੇ ਕਣੀ ਪਹੁੰਚ ਗਏ ਤੇ ਮੈਸਾਂ ਦਾ ਨਿਬੇੜ ਕੇ। ਤੇ ਬਾਕੀ ਆਪਾਂ ਰੋਟੀ ਖਾ ਕੇ ਨਿਬੇੜਤੀ ਰੋਟੀ ਆਪਾਂ। ਤੇ ਬਾਕੀ ਅੱਜ ਦੇ ਬਲੌਗ 'ਚ ਸਾਡਾ ਇੰਨਾ ਹੀ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮਿੱਤਰੋ। ਤੇ ਬਾਏ ਬਾਏ।